ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਔਰ ਅੱਜ ਫਿਰ ਘਰੇਲੂ ਇਲਾਜ ਬਹੁਤ ਜ਼ਬਰਦਸਤ ਨੁਸਖਾ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਇਆ ਹਾਂ। ਅੱਜ ਦਾ ਨੁਸਖਾ ਬਹੁਤ ਇੰਪੋਰਟੈਂਟ ਹੈ, ਕਰਾਮਾਤੀ ਨੁਸਖਾ ਹੈ ਔਰ ਮੈਂ ਬਣਾ ਕੇ ਵੀ ਦਿਖਾਵਾਂਗਾ ਤੁਹਾਨੂੰ। ਔਰ ਕਮਾਲ ਦੀ ਗੱਲ ਇਹ ਹੈ ਕਿ ਇਹ ਨੁਸਖਾ ਜਿਹੜਾ ਹੈ ਫੈਟੀ ਲੀਵਰ, ਚਾਹੇ ਉਹ ਗ੍ਰੇਡ 1 ਹੈ ਜਾਂ ਗ੍ਰੇਡ 2 ਹੈ, ਬਹੁਤ ਬਿਹਤਰੀਨ ਕੰਮ ਕਰਦਾ ਹੈ। ਔਰ ਇਹਦੇ ਨਾਲ ਹੀ ਜਿਨ੍ਹਾਂ ਕੋਲ ਸਮੇਂ ਨਹੀਂ ਹੈ ਇਸ ਕਰਾਮਾਤੀ ਨੁਸਖੇ ਨੂੰ ਬਣਾਉਣ ਦਾ, ਉਹਨਾਂ ਵਾਸਤੇ ਮੈਂ ਇੱਕ ਰੈਡੀਮੇਡ ਨੁਸਖਾ ਵੀ ਦੱਸਾਂਗਾ ਕਿ ਕਿਸ ਤਰ੍ਹਾਂ ਉਹਦਾ ਇਸਤੇਮਾਲ ਕੀਤਾ ਜਾ ਸਕਦਾ ਹੈ ਔਰ ਇਹਦਾ ਕਿਸ ਤਰ੍ਹਾਂ ਇਸਤੇਮਾਲ ਕੀਤਾ ਜਾ ਸਕਦਾ ਹੈ। ਮੋਸਟ ਇੰਪੋਰਟੈਂਟ ਜਿਹੜੀ ਖੂਬਸੂਰਤੀ ਹੈ ਇਸ ਨੁਸਖੇ ਦੀ, ਉਹ ਇਹ ਹੈ ਕਿ ਇਹਨੂੰ ਵੱਡੇ ਵੀ ਯੂਜ਼ ਕਰ ਸਕਦੇ ਹੈ ਔਰ ਬੱਚੇ ਵੀ ਯੂਜ਼ ਕਰ ਸਕਦੇ ਹੈ, ਠੀਕ ਹੈ। ਜਦੋਂ ਫੈਟੀ ਲੀਵਰ ਦੀ ਸਮੱਸਿਆ ਆਉਂਦੀ ਹੈ, ਉਦੋਂ ਤਮਾਮ ਤਰ੍ਹਾਂ ਦੇ ਸਿੰਪਟਮਸ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ ਹੈ। ਭੁੱਖ ਲੱਗਣੀ ਬੰਦ ਹੋ ਜਾਂਦੀ ਹੈ, ਇਨਡਾਈਜੈਸ਼ਨ ਹੋਣਾ ਸ਼ੁਰੂ ਹੋ ਜਾਂਦਾ ਹੈ, ਮਤਲਬ ਅਪਚ ਦਾ ਸ਼ਿਕਾਰ ਹੋ ਜਾਂਦਾ ਬੰਦਾ, ਖਾਣਾ ਨਹੀਂ ਪਚਦਾ, ਜੇ ਕੁਝ ਖਾ ਲਿਆ ਤੇ ਪੇਟ ਐਵੇਂ ਫੁੱਲ ਜਾਂਦਾ ਹੈ ਜਿਵੇਂ ਬਸ ਗੈਸ ਦਾ ਗੁਬਾਰਾ ਹੋਵੇ, ਜਾਂ ਫਿਰ ਖਾਣਾ ਖਾ ਲਿਆ ਤੇ ਲੱਗਦਾ ਇੱਥੇ ਇੱਥੇ ਪਿਆ ਹੈ, ਉੱਪਰ ਹੀ ਪਿਆ ਹੈ, ਥੱਲੇ ਗਿਆ ਹੀ ਨਹੀਂ, ਜਾਂ ਫਿਰ ਸੱਜੀ ਪਸਲੀ 'ਚ, ਪੇਟ 'ਚ ਸੱਜੇ ਪਾਸੇ ਰਾਈਟ ਸਾਈਡ 'ਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਸੱਜੇ ਮੋਢੇ ਦੇ ਵਿੱਚ ਦਰਦ ਆਉਣਾ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਕਈ ਲੋਕਾਂ ਨੂੰ ਉਲਟੀ ਆਉਣ ਦੀ ਸ਼ਿਕਾਇਤ ਹੋ ਜਾਂਦੀ ਹੈ, ਹਰ ਵੇਲੇ ਜੀ ਮਿਚਲਾਉਂਦਾ ਹੈ, ਕਈ ਵਾਰ ਖਾਣਾ ਖਾਂਦਿਆਂ ਸਾਰ ਹੀ ਟਾਇਲਟ 'ਚ ਭੱਜਣਾ ਪੈਂਦਾ ਹੈ, ਠੀਕ ਹੈ। ਤਮਾਮ ਤਰ੍ਹਾਂ ਦੇ ਸਿੰਪਟਮਸ ਆਉਣੇ ਸ਼ੁਰੂ ਹੋ ਜਾਂਦੇ ਹੈ। ਕਈ ਲੋਕਾਂ ਦਾ ਵਜ਼ਨ ਗਿਰਨਾ ਸ਼ੁਰੂ ਹੋ ਜਾਂਦਾ ਹੈ, ਠੀਕ ਹੈ। ਬਹੁਤ ਤਰ੍ਹਾਂ ਦੇ ਜਦੋਂ ਫੈਟੀ ਲੀਵਰ ਦੀ ਸਮੱਸਿਆ ਆਉਂਦੀ ਹੈ, ਉਹ ਉਦੋਂ ਸਿੰਪਟਮਸ ਨਜ਼ਰ ਆਉਣੇ ਸ਼ੁਰੂ ਹੋ ਜਾਂਦੇ, SGOT SGPT ਵੱਧ ਜਾਂਦੇ ਆ, ਰਾਈਟ। ਤੇ ਅੱਜ ਮੈਂ ਜਿਹੜਾ ਨੁਸਖਾ ਦੱਸਣ ਜਾ ਰਿਹਾ, ਇਹ ਬੱਚੇ ਵੀ ਇਸਤੇਮਾਲ ਕਰ ਸਕਦੇ ਆ ਔਰ ਵੱਡੇ ਵੀ ਇਸਤੇਮਾਲ ਕਰ ਸਕਦੇ ਆ। ਕਿਆ ਨੁਸਖਾ ਹੈ, ਕਿਸ ਤਰ੍ਹਾਂ ਬਣਾਉਣਾ ਹੈ, ਆਓ ਦੇਖਦੇ ਹਾਂ। ਆਲ ਰਾਈਟ, ਠੀਕ ਹੈ ਜੀ। ਤੇ ਇਹ ਤਿੰਨ ਚੀਜ਼ਾਂ ਤੁਹਾਨੂੰ ਨਜ਼ਰ ਆ ਗਈਆਂ, ਠੀਕ ਹੈ। ਪਹਿਲੀ ਚੀਜ਼ ਹੈ ਅਦਰਕ, ਤੇ ਦੂਜੀ ਚੀਜ਼ ਹੈ ਜੀ ਨਿੰਬੂ, ਔਰ ਤੀਜੀ ਚੀਜ਼ ਹੈ aloe vera. Aloe vera gel ਆਪਾਂ ਇਹਦਾ ਯੂਜ਼ ਕਰਨਾ ਹੈ। ਕਿਸ ਤਰ੍ਹਾਂ ਯੂਜ਼ ਕਰਨਾ ਹੈ, ਇਹ ਦੇਖੋ ਤੁਸੀਂ। ਮੈਂ ਜਦੋਂ ਐਲੋਵੇਰਾ ਤੋੜਿਆ ਨਾ, ਘਰ 'ਚ ਹੀ ਲੱਗਿਆ ਹੋਇਆ ਸੀਗਾ, ਤੇ ਇਹਦੇ ਥੱਲੇ ਦੇਖੋ ਯੈਲੋ ਯੈਲੋ ਕਲਰ ਦਾ ਲਿਕੁਇਡ ਨਜ਼ਰ ਆ ਰਿਹਾ ਹੋਣਾ। ਇਹ ਜ਼ਹਿਰੀਲੇ ਤੱਤਵ ਹੈ। ਹਰ ਵਾਰ ਜਦੋਂ ਵੀ ਕਦੀ ਜ਼ਿੰਦਗੀ 'ਚ ਐਲੋਵੇਰਾ ਦਾ ਇਸਤੇਮਾਲ ਕਰਨਾ ਨਾ ਤੁਸੀਂ ਡਾਇਰੈਕਟਲੀ, ਤੇ ਇਸ ਤਰ੍ਹਾਂ ਗਲਾਸ ਦੇ ਵਿੱਚ ਰੱਖ ਦਿਓ ਉਹਨੂੰ, ਔਰ ਜਦੋਂ ਗਲਾਸ 'ਚ ਰੱਖੋਗੇ ਨਾ ਤੇ ਇਹ ਬੂੰਦ ਬੂੰਦ ਕਰਕੇ ਸਾਰਾ ਟੌਕਸਿਨ ਨਿਕਲ ਜਾਏਗਾ। 1 ਘੰਟਾ ਬਸ ਤੁਸੀਂ 1 ਘੰਟੇ ਪਹਿਲਾਂ, ਇਸਤੇਮਾਲ ਤੋਂ 1 ਘੰਟੇ ਪਹਿਲਾਂ ਇਹਨੂੰ ਜਿਹੜਾ ਗਲਾਸ 'ਚ ਇਸ ਤਰ੍ਹਾਂ ਰੱਖ ਦਿਓ। ਇਹ ਯੈਲੋ ਯੈਲੋ ਕਲਰ ਦਾ ਜਿਹੜਾ ਨਜ਼ਰ ਆ ਰਿਹਾ, ਇਹ ਜ਼ਹਿਰ ਹੈ ਇੱਕ ਤਰ੍ਹਾਂ ਦਾ, ਤੇ ਇਹ ਕੱਢਣਾ ਜ਼ਰੂਰੀ ਹੈ, ਠੀਕ ਹੈ। ਇਹ ਤੁਸੀਂ ਕੱਢ ਲਿਆ, ਉਸ ਤੋਂ ਬਾਅਦ ਤੁਸੀਂ ਇਹਦੇ ਚੋਂ ਇੱਕ ਡੰਡੀ ਲੈ ਲੈਣੀ ਹੈ। ਸਪੋਜ਼ ਆਪਾਂ ਇੱਕ ਡੰਡੀ ਲੈ ਲਈ, ਤੇ ਇਹ ਮੈਂ ਥੋੜ੍ਹਾ ਜਿਹਾ ਕਰਕੇ ਦਿਖਾਣਾ, ਤੁਹਾਨੂੰ ਪਤਾ ਲੱਗ ਜਾਏਗਾ, ਤੇ ਵੀਡੀਓ ਲੰਬਾ ਜ਼ਿਆਦਾ ਨਾ ਹੋਵੇ ਤੇ ਇਹਦੇ ਕਰਕੇ। ਇਹ ਦੇਖੋ, ਆਪਾਂ ਇੱਕ ਡੰਡੀ ਇੱਥੋਂ ਕੱਟ ਲਈ, ਠੀਕ ਹੈ। ਛੋਟੇ ਪੀਸ ਕੱਟ ਲੈਣਾ। ਇਹ ਇੱਕ ਡੰਡੀ ਆਪਾਂ ਇੱਥੋਂ ਕੱਟ ਲਈ, ਠੀਕ ਹੈ। ਹੁਣ ਆਪਾਂ ਕੀ ਕਰਨਾ ਹੈ, ਇਹ ਸਭ ਤੋਂ ਪਹਿਲਾਂ ਤਾਂ ਸਾਈਡ ਵਾਲੇ ਕੰਢੇ ਜਿਹੜੇ ਹੈ ਨਾ, ਇਹਨੂੰ ਕੱਟ ਲੈਣਾ ਆਪਾਂ। ਇਹ ਦੇਖੋ, ਰਾਈਟ, ਔਰ ਇਹ ਦੇਖੋ, ਠੀਕ ਹੈ। ਔਰ ਉੱਪਰੋਂ ਨਾ ਇਹਦੀ ਇੱਕ ਲੇਅਰ ਕੱਟ ਲਓ, ਇਹ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਉੱਪਰੋਂ ਉੱਪਰੋਂ ਇੱਕ ਸਤਹ ਕੱਟ ਲਓ ਔਰ ਉਸ ਤੋਂ ਬਾਅਦ ਨਾ ਤੁਸੀਂ ਇਹ ਉੱਪਰੋਂ ਲੇਅਰ ਕੱਟ ਲਈ, ਥੱਲਿਓਂ ਇਹ ਜੈਲ ਆ ਗਿਆ, ਠੀਕ ਹੈ। ਹੁਣ ਇਹ ਜਿਹੜਾ ਜੈਲ ਹੈ ਨਾ, ਇਹਨੂੰ ਆਪਾਂ ਇੱਕ ਚਮਚੇ ਨਾਲ ਖੁਰਚ ਲੈਣਾ, ਠੀਕ ਹੈ। ਇਹ ਚਮਚਾ ਇਸ ਤਰੀਕੇ ਦਾ ਤਿੱਖਾ ਚਮਚਾ ਲੈ ਲੈਣਾ ਔਰ ਇਹਨੂੰ ਉੱਪਰੋਂ ਉੱਪਰੋਂ ਇਸ ਤਰ੍ਹਾਂ ਖੁਰਚ ਲੈਣਾ, ਠੀਕ ਹੈ। ਹੁਣ ਇਸ ਤਰੀਕੇ ਨਾਲ ਇਹ ਜੈਲ ਨਿਕਲ ਆਏਗਾ, ਠੀਕ ਹੈ। ਹੁਣ ਇਹ ਜਿਹੜਾ ਜੈਲ ਹੈ ਨਾ, ਇਸ ਜੈਲ ਨੂੰ ਨਾ ਮਿਕਸੀ 'ਚ ਘੋਟਾ ਮਾਰ ਲੈਣਾ, ਠੀਕ ਹੈ। ਇਹ ਮਤਲਬ ਥੋੜ੍ਹਾ ਜਿਹਾ ਜ਼ਿਆਦਾ ਲੈਣਾ, ਮੈਂ ਤੁਹਾਨੂੰ ਜਸਟ ਕਰਕੇ ਦਿਖਾ ਰਿਹਾ। ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਤਲਬ ਹਾਰਡਲੀ ਅੱਧਾ ਮਿੰਟ ਜਾਂ 1 ਮਿੰਟ ਮਿਕਸੀ 'ਚ ਘੋਟੋਗੇ ਨਾ, ਤੇ ਇਹ ਇਸ ਤਰੀਕੇ ਦਾ ਤੁਹਾਡਾ ਇਹ ਇਸ ਤਰ੍ਹਾਂ ਦਾ ਇਹ ਬਣ ਜਾਏਗਾ। ਇਹ ਐਲੋਵੇਰਾ ਦਾ ਜੂਸ, ਬਿਲਕੁਲ ਇਹ ਜੈਲ ਦਾ ਜੂਸ ਹੈ ਇੱਕ ਤਰ੍ਹਾਂ ਦਾ। ਜੈਲ ਨੂੰ ਆਪਾਂ ਜ਼ਿਆਦਾ ਲਿਕੁਇਡ ਫਾਰਮ 'ਚ ਕਰ ਲਿਆ, ਠੀਕ, ਪਹਿਲੀ ਚੀਜ਼। ਅੱਛਾ, ਦੂਸਰੀ ਚੀਜ਼ ਹੈ ਅਦਰਕ, ਠੀਕ ਹੈ। ਹੁਣ ਅਦਰਕ ਜਿਹੜਾ ਹੈ, ਤੁਸੀਂ ਦੇਖੋ, ਇਹ ਮੈਂ ਜਿਹੜਾ ਅਦਰਕ ਹੈ ਸਾਬੁਤ ਰੱਖਿਆ, ਲੇਕਿਨ ਇਹਦਾ ਮੈਂ ਰਸ ਪਹਿਲਾਂ ਹੀ ਕੱਢ ਲਿਆ ਸੀਗਾ। ਰਸ ਤੁਸੀਂ ਕਿਸ ਤਰ੍ਹਾਂ ਕੱਢਣਾ ਹੈ? ਤੁਸੀਂ ਅਦਰਕ ਨੂੰ ਕੱਦੂਕਸ ਕਰਕੇ ਨਾ ਔਰ ਉਸ ਤੋਂ ਬਾਅਦ ਨਿੰਬੂ ਨਿਚੋੜਨੀ ਚ ਪਾ ਦੇਣਾ, ਠੀਕ ਹੈ। ਔਰ ਇਹਨੂੰ ਜਿਸ ਤਰ੍ਹਾਂ ਹੀ ਤੁਸੀਂ ਦਬਾਓਗੇ ਰਸ ਨਿਕਲ ਜਾਏਗਾ, ਠੀਕ ਹੈ। ਔਰ ਤੀਸਰੀ ਚੀਜ਼ ਹੈ ਨਿੰਬੂ, ਠੀਕ ਹੈ। ਨਿੰਬੂ ਜਿਹੜਾ ਹੈ ਇਹਦਾ ਤੁਹਾਨੂੰ ਮੈਂ ਹੁਣ ਇਹਦੇ 'ਚ ਤਰੀਕਾ ਦੱਸਦਾ ਕਿ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਆਪਾਂ ਕਰਨਾ ਹੈ। ਜਿਵੇਂ ਆਪਾਂ ਸ਼ਿਕੰਜਵੀ ਬਣਾਉਂਦੇ ਹਾਂ, ਬਿਲਕੁਲ ਉਸੇ ਤਰੀਕੇ ਨਾਲ ਨਿੰਬੂ ਨਿਚੋੜ ਕੇ, ਠੀਕ ਹੈ। ਵਾਹ ਜੀ ਵਾਹ, ਕੀ ਬਾਤ ਹੈ, ਨਿੰਬੂ ਤਾਂ ਬਹੁਤ ਸ਼ਾਨਦਾਰ ਹੈ। ਅੱਧੇ ਨਿੰਬੂ 'ਚ ਕਿੰਨਾ ਰਸ ਆਇਆ, ਠੀਕ ਹੈ। ਇਹ ਦੇਖੋ ਜੀ, ਹੁਣ ਦੂਜਾ ਵੀ ਅੱਧਾ ਨਿੰਬੂ ਨਿਚੋੜਤਾ, ਇਹ ਇੱਕ ਨਿੰਬੂ 'ਚ ਬੜਾ ਜ਼ਬਰਦਸਤ ਰਸ ਆ ਗਿਆ, ਰਾਈਟ। ਹੁਣ ਆਪਾਂ ਕੀ ਕਰਨਾ ਹੈ, ਤੁਸੀਂ ਇਹ ਹੁਣ ਆਪਣੀਆਂ ਤਿੰਨ ਚੀਜ਼ਾਂ ਹੋ ਗਈਆਂ ਜੀ, ਠੀਕ ਹੈ। ਸਭ ਤੋਂ ਪਹਿਲਾਂ ਐਲੋਵੇਰਾ, ਠੀਕ ਹੈ, ਇਹ ਐਲੋਵੇਰਾ ਜੈਲ ਦਾ ਰਸ ਜਿਹੜਾ ਬਣ ਗਿਆ, ਤੇ ਦੂਸਰੀ ਚੀਜ਼ ਹੈ ਨਿੰਬੂ, ਨਿੰਬੂ ਦਾ ਰਸ, ਔਰ ਤੀਸਰੀ ਚੀਜ਼ ਹੈ ਅਦਰਕ, ਠੀਕ ਹੈ, ਅਦਰਕ ਦਾ ਰਸ। ਤੇ ਲੈਣਾ ਕਿੰਨਾ ਹੈ, ਹੁਣ ਮੈਂ ਤੁਹਾਨੂੰ ਦੱਸ ਰਿਹਾ ਸ਼ਾਰਟ 'ਚ, ਤੁਸੀਂ ਇਹਨੂੰ ਕੁਆਂਟੀਟੀ ਵਧਾ ਲੈਣਾ। ਜਿਵੇਂ ਮੈਂ ਹੁਣ ਕਹਿ ਰਿਹਾ 4 ਚਮਚੇ ਪਾਣੇ ਆਪਾਂ, ਇੱਕ ਚਮਚਾ ਐਲੋਵੇਰਾ ਜੈਲ, 2, 3 ਤੇ 4, ਠੀਕ ਹੈ। ਇਹ ਐਲੋਵੇਰਾ ਜੈਲ ਹੋ ਗਿਆ। 2 ਚਮਚੇ ਪਾਣੇ ਨਿੰਬੂ ਦੇ ਰਸ ਦੇ, ਠੀਕ, ਔਰ 1 ਚਮਚਾ ਪਾਣਾ ਤੁਸੀਂ ਅਦਰਕ ਦਾ ਰਸ, ਬਸ, ਠੀਕ ਹੈ। ਇਹ ਸ਼ਾਰਟ ਤਿਆਰ। ਤੁਸੀਂ ਕੀ ਕਰਨਾ ਹੈ, ਤੁਸੀਂ 40 ml, 40 ml ਇਹ ਲੈ ਲੈਣਾ, 20 ml ਇਹ ਲੈ ਲੈਣਾ, 40 ml aloe vera gel ਲੈ ਲੈਣਾ, 20 ml ਨਿੰਬੂ ਦਾ ਰਸ ਲੈ ਲੈਣਾ ਔਰ 10 ml ਲੈ ਲੈਣਾ ਅਦਰਕ ਦਾ ਰਸ, ਤਿੰਨਾਂ ਨੂੰ ਮਿਲਾ ਕੇ ਇੱਕ ਬੋਟਲ 'ਚ ਭਰ ਕੇ ਰੱਖ ਲੈਣਾ ਔਰ ਉਹਨੂੰ ਫ੍ਰਿਜ 'ਚ ਰੱਖ ਲੈਣਾ। ਬੋਟਲ ਲੈਣਾ ਕੱਚ ਦੀ ਔਰ ਫ੍ਰਿਜ 'ਚ ਰੱਖ ਦੇਣਾ, ਠੀਕ ਹੈ। ਔਰ ਫ੍ਰਿਜ 'ਚ ਰੱਖ ਕੇ ਹਰ ਰੋਜ਼ ਇੱਕ ਚਮਚਾ ਭਰ ਕੇ, ਪੂਰਾ ਇਹ ਇੱਕ ਚਮਚਾ ਚੰਗੀ ਤਰ੍ਹਾਂ ਭਰ ਕੇ ਨਾ, ਇਹ ਤੁਸੀਂ ਹਰ ਰੋਜ਼ ਸਵੇਰੇ ਖਾਲੀ ਪੇਟ ਲੈ ਲੈਣਾ। ਬਲਕਿ ਇਸ ਤੋਂ ਵੱਡਾ ਚਮਚਾ ਲੈ ਲਓ, ਕੋਈ ਦਿੱਕਤ ਨਹੀਂ, ਠੀਕ ਹੈ। ਇਹੋ ਜਿਹਾ ਚਮਚਾ ਲੈਣਾ ਤੇ ਦੋ ਚਮਚੇ ਲੈ ਲੈਣਾ, ਕੋਈ ਚੱਕਰ ਨਹੀਂ, ਠੀਕ ਹੈ। ਇਹ ਤੁਸੀਂ ਹਰ ਰੋਜ਼ ਸਵੇਰੇ ਖਾਲੀ ਪੇਟ ਲੈਣਾ। ਇਹ ਤਿੰਨੋਂ ਜੂਸਿਸ ਨੂੰ ਮਿਲਾ ਕੇ ਤੁਸੀਂ ਫ੍ਰਿਜ 'ਚ ਰੱਖ ਲਿਆ, ਕੱਚ ਦੀ ਬੋਟਲ 'ਚ ਰੱਖਣਾ ਔਰ ਇੱਕ ਚਮਚਾ ਹਰ ਰੋਜ਼ ਸਵੇਰੇ ਖਾਲੀ ਪੇਟ ਲੈਣਾ ਹੈ। 1 ਤੋਂ 1.5 ਘੰਟੇ ਬਾਅਦ ਕੁਝ ਖਾਣਾ ਪੀਣਾ। ਜੇ ਛੋਟਾ ਬੱਚਾ ਹੈ, ਕੋਈ 8-9 ਸਾਲ ਦਾ, 10 ਸਾਲ ਦਾ ਬੱਚਾ, ਉਹਨੂੰ ਅੱਧਾ ਚਮਚਾ ਸਵੇਰੇ ਖਾਲੀ ਪੇਟ ਦਿਓ, ਬਿਹਤਰੀਨ ਕੰਮ ਕਰੇਗਾ, ਬਿਹਤਰੀਨ, ਠੀਕ ਹੈ। ਔਰ ਜੇ ਕਿਸੇ ਕੋਲ ਸਮੇਂ ਦੀ ਤਕਲੀਫ ਹੈ ਕਿ ਇੰਨਾ ਸਾਰਾ ਕੰਮ ਨਹੀਂ ਕਰ ਸਕਦੇ, ਤੇ ਲਿਵਰ ਵਾਸ਼ ਦਾ ਵੀ ਇਸਤੇਮਾਲ ਕੀਤਾ ਜਾ ਸਕਦਾ ਹੈ। ਬਹੁਤ ਬਿਹਤਰੀਨ ਚੀਜ਼ ਹੈ। ਫੈਟੀ ਲੀਵਰ ਗ੍ਰੇਡ 1, ਗ੍ਰੇਡ 2, ਗ੍ਰੇਡ 3 ਤੱਕ ਦਾ ਵੀ ਹੋਵੇਗਾ ਤਾਂ ਵੀ ਇਹ ਬੜਾ ਜ਼ਬਰਦਸਤ ਕੰਮ ਕਰਦਾ ਹੈ। ਇਹਦੀ ਵਜ੍ਹਾ ਨਾਲ ਕਿਤੇ SGOT, SGPT ਵਧੇ ਹੋਏ ਹੈ ਫੈਟੀ ਲੀਵਰ ਦੀ ਵਜ੍ਹਾ ਨਾਲ, ਉਹਨਾਂ ਨੂੰ ਵੀ ਠੀਕ ਕਰੇਗਾ। ਜਿੰਨੇ ਮੈਂ ਸਿੰਪਟਮ ਦੱਸੇ ਹੈ ਕਿ ਭੁੱਖ ਨਹੀਂ ਲੱਗਦੀ, ਉਲਟੀ ਆਉਣ ਨੂੰ ਮਨ ਕਰਦਾ ਹੈ, ਪੇਟ ਫੁੱਲਿਆ ਫੁੱਲਿਆ ਰਹਿੰਦਾ ਹੈ, ਗੈਸ ਬਹੁਤ ਬਣਦੀ ਹੈ, ਅਪਚ ਬਦਹਜ਼ਮੀ ਰਹਿੰਦੀ ਹੈ, weight ਗਿਰਦਾ ਜਾ ਰਿਹਾ ਹੈ, ਲਿਵਰ ਦੀ ਜਿਹੜੀ ਵੀ ਸਮੱਸਿਆ ਹੈ ਫੈਟੀ ਲੀਵਰ ਔਰ SGOT, SGPT ਦੀ, ਬਿਹਤਰੀਨ ਕੰਮ ਕਰਦਾ ਹੈ ਲਿਵਰ ਵਾਸ਼। ਇਹ ਉਹਨਾਂ ਵਾਸਤੇ ਜਿਨ੍ਹਾਂ ਕੋਲ ਸਮੇਂ ਦੀ ਤਕਲੀਫ ਹੈ, ਰਾਈਟ। ਔਰ ਇਹ ਵੀ ਨੁਸਖਾ ਬਹੁਤ ਕਰਾਮਾਤੀ ਹੈ, ਵੱਡੇ ਛੋਟੇ ਸਾਰੇ ਇਸਤੇਮਾਲ ਕਰ ਸਕਦੇ ਹਨ। ਔਰ ਬਾਕੀ ਇਸ ਨੁਸਖੇ ਨੂੰ ਸਭ ਦੇ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹਰ ਇਨਸਾਨ ਦਾ, ਸਭ ਦਾ ਭਲਾ ਹੋ ਸਕੇ। ਬਹੁਤ ਬਹੁਤ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਵਾਸਤੇ ਔਰ ਸ਼ੇਅਰ ਕਰਨ ਵਾਸਤੇ। Thank you very much. God bless you everyone.